ਤੁਸੀਂ ਮੋਟਰਸਾਈਕਲ ਦੀ ਮੰਗ ਕੀਤੀ ਸੀਗੀ, ਮੋਟਰਸਾਈਕਲ ਵੀ ਆਪਾਂ ਲੈ ਕੇ ਪਹੁੰਚੇ ਹਾਂ, ਗੱਡੀਆਂ ਬਹੁਤ ਸਾਰੀਆਂ ਲੈ ਕੇ ਪਹੁੰਚੇ ਹਾਂ ਅਸੀਂ। ਵਾਰੀ ਸਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਗੱਡੀ, ਮੋਟਰਸਾਈਕਲ, ਕੋਈ ਬੁਲਟ, ਕੁਛ ਵੀ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਤੇ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਪਹਿਲੀ ਗੱਡੀ swift ਲੈ ਕੇ ਪਹੁੰਚੇ ਆਪਾਂ। ਮਾਨਸਾ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਮਾਨਸਾ ਮਾਲਕ ਦਾ ਏਰੀਆ ਸੀ। ਗੱਡੀ ਦਾ ਮਾਡਲ ਆਪਾਂ ਨੂੰ ਮਿਲ ਜੂਗਾ 2010। ਟਾਇਰ ਮਿਲ ਜਾਣਗੇ ਜੀ 60 ਤੋਂ 65 ਪੈਸੇ। ਗੱਡੀ ਪੰਜਾਬ ਨੰਬਰ ਹੈ, ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਜਿਹੜੇ ਗੱਡੀ ਦੇ ਮਾਲਕ ਨੇ, ਇਹਨਾਂ ਨੇ ਵੀਡੀਓ ਵੀ ਬਣਾ ਕੇ ਭੇਜੀ ਆ ਤੇ ਫੋਟੋਆਂ ਵੀ ਖਿੱਚ ਕੇ ਭੇਜੀਆਂ ਸੀ, ਤੇ ਵੀਡੀਓ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਵੀ ਕੁਝ ਭੇਜਣਾ ਸੀ ਐਡ ਕਰਵਾਉਣ ਵਾਸਤੇ ਤਾਂ ਇੱਕ ਵੀਡੀਓ ਬਣਾ ਕੇ ਲਾਜ਼ਮੀ ਭੇਜਿਓ। ਤੇ ਆਹ ਜਿਹੜੀ swift ਗੱਡੀ ਆ, ਚਿੱਟੇ ਰੰਗ ਦੀ ਆਪਾਂ ਨੂੰ ਮਿਲ ਜੂਗੀ, ਅੰਦਰੋਂ ਬਾਹਰੋਂ ਕੰਡੀਸ਼ਨ ਵਧੀਆ ਮਿਲੂਗੀ। ਰੇਟ ਦੀ ਆਪਾਂ ਗੱਲ ਕਰੀਏ, 240 ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਟਾਇਰ ਟੱਪਾ ਠੀਕ ਹੈ ਜੀ, ਗੱਡੀ ਠੀਕ ਹੈ, ਅੰਦਰੋਂ ਠੀਕ ਹੈ। ਬਾਕੀ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ ਮਾਲਕ ਦਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਮਾਲਕ ਤੋਂ ਪੁੱਛਣਾ, ਗੱਲ ਕਰ ਲਓ ਤੁਸੀਂ ਆਪ ਹੀ। ਦੂਜੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਅਟੀਓਸ ਲੀਵਾ, ਬਿਲਕੁਲ ਫਰੈਸ਼ ਨਵੀਂ ਗੱਡੀ ਆਪਾਂ ਨੂੰ ਦੇਖਣ ਨੂੰ ਮਿਲ ਜੂਗੀ। ਇਹ ਗੱਡੀ ਦਾ ਮਾਡਲ ਆਪਾਂ ਨੂੰ ਮਿਲ ਜੂਗਾ 2018 ਮਾਡਲ ਜੀ। ਨਵੇਂ ਟਾਇਰ ਨੇ, ਸੈਕਿੰਡ ਓਨਰ ਗੱਡੀ ਆ, ਫੁੱਲ ਇੰਸ਼ੋਰੈਂਸ ਆ ਜੀ। ਤੇ ਫਿਰੋਜ਼ਪੁਰ ਮਾਲਕ ਦੇ ਘਰੇ ਗੱਡੀ ਇਹ ਖੜੀ ਹੈ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਫਿਰੋਜ਼ਪੁਰ ਜਾ ਕੇ ਦੇਖ ਸਕਦੇ ਹੋ। ਟਾਇਰ ਵਧੀਆ ਮਿਲ ਜੂਗਾ, ਟਾਇਰਾਂ ਦੀ ਕੰਡੀਸ਼ਨ, ਗੱਡੀ ਦੀ ਕੰਡੀਸ਼ਨ, ਰੰਗ, ਹਰ ਚੀਜ਼ A to Z ਆਪਾਂ ਨੂੰ ਵਧੀਆ ਮਿਲੂ। ਬਾਕੀ ਤੁਸੀਂ ਆਪ ਹੀ ਦੇਖੋ ਜੀ, ਸੰਭਾਈ ਦੇ ਵਿੱਚ ਮਾਲਕ ਨੇ ਗੱਡੀ ਰੱਖੀ ਹੋਈ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਡਿਮਾਂਡ 640 ਮਾਲਕ ਨੇ ਦੱਸੀ ਹੈ ਜੀ। ਮਾਲਕ ਕਹਿੰਦੇ ਨੇ ਵੀ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਕਿਸੇ ਨੂੰ ਪਸੰਦ ਜੇ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾਓ, ਗੱਡੀ ਦਾ ਰੰਗ ਦੇਖੋ ਜੀ, ਚਲਾ ਕੇ ਦੇਖੋ, ਤੋਰ ਕੇ ਦੇਖੋ, ਕਾਗਜ਼ ਪੱਤਰ ਪੂਰੇ ਦੇ ਪੂਰੇ ਦੇਖੋ, ਆਪਦੀ ਤੁਸੀਂ ਪੂਰੀ ਤਸੱਲੀ ਕਰੋ। ਜਦੋਂ ਦਿਲ ਠਹਿਰ ਜੇ, ਖੜ ਜੇ ਦਿਲ ਵੀ ਫਿੱਟ ਆ ਗੱਡੀ, ਉਹ ਤੋਂ ਬਾਅਦ ਰੇਟ ਕਰ ਲਿਓ, ਘਾਟਾ ਵਾਧਾ ਕੀਤਾ ਜਾਊਗਾ। ਮੋਬਾਈਲ ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਹੀ ਦਿੱਤਾ ਸੀ, ਕਰੋ ਗੱਲ ਮਾਲਕ ਨਾਲ ਆਪ ਹੀ। ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਉੱਤੇ ਵਾਰ-ਵਾਰ ਚੱਲਦਾ ਵੀ ਰਹਿੰਦਾ ਸੀ। ਪੰਜੇਰੋ ਗੱਡੀ ਦੀ ਆਪਾਂ ਗੱਲ ਕਰਾਂਗੇ, 2007 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ, A to Z condition ਆਪਾਂ ਨੂੰ ਨਵੀਂ ਵਰਗੀ ਮਿਲੂਗੀ। ਬਹੁਤ ਸੰਭਾਈ ਦੇ ਵਿੱਚ ਮਾਲਕ ਨੇ ਰੱਖੀ ਹੋਈ ਹੈ ਜੀ। ਸਟਿੱਪਣੀ ਆਪਾਂ ਨੂੰ ਨਾਲ ਮਿਲ ਜੂ।
ਟਾਇਰਾਂ 'ਚ ਬਹੁਤ ਸੋਹਣੇ ਮਾਲਕ ਨੇ ਅਲਾਏ ਲਵਾਏ ਹੋਏ ਨੇ। ਰੰਗ ਦੇਖੋ ਗੱਡੀ ਦਾ, ਕੰਡੀਸ਼ਨ ਦੇਖੋ ਜੀ। ਤੋਰ ਕੇ ਕਿਸੇ ਨੇ ਦੇਖਣੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖੋ। ਪੰਜਾਬ ਨੰਬਰ ਹੈ, ਰੰਗ ਸੋਹਣਾ ਹੈਗਾ, ਗੱਡੀ ਸੋਹਣੀ ਹੈ ਜੀ ਤੇ NRI vehicle ਹੈ ਜੀ। ਮਾਲਕ ਆਪ ਬਾਹਰ ਰਹਿੰਦੇ ਨੇ, ਬਾਹਰ ਗਏ ਮਾਲਕ ਦੀ ਗੱਡੀ ਹੈ ਇਹ, ਹੁਸ਼ਿਆਰਪੁਰ ਖੜੀ ਹੈ ਜੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਹੁਸ਼ਿਆਰਪੁਰ ਜਾ ਕੇ ਦੇਖ ਸਕਦੇ ਹੋ। 2029 ਤੱਕ ਪਾਸਿੰਗ ਵੀ ਆਪਾਂ ਨੂੰ ਮਿਲ ਜੂਗੀ। ਐਦਾਂ ਨਹੀਂ ਹੈਗਾ ਵੀ ਮਾਡਲ 7 ਹੈ ਜਾਂ ਪਾਸਿੰਗ ਮਿਲਣੀ ਨਹੀਂ, ਪਾਸਿੰਗ ਵੀ ਮਿਲੂ, ਮਾਡਲ ਵੀ 7 ਹੈ ਤੇ ਗੱਡੀ ਦੀ ਕੰਡੀਸ਼ਨ ਵੀ ਆਪਾਂ ਨੂੰ ਆਤੀ ਮਿਲੂਗੀ। ਜਾ ਕੇ ਤੁਸੀਂ ਦੇਖ ਲਿਓ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਕਰੋ ਤੁਸੀਂ ਮਾਲਕ ਨਾਲ ਆਪ ਹੀ ਜੀ। ਨਾਲ ਦੀ ਨਾਲ ਆਪਾਂ ਮੋਟਰਸਾਈਕਲ ਦੀ ਗੱਲ ਵੀ ਕਰਾਂਗੇ ਜੀ ਤੇ ਮੋਟਰਸਾਈਕਲ ਦੀਆਂ ਫੋਟੋਆਂ ਤੁਸੀਂ ਦੇਖ ਰਹੇ ਹੋ। ਮਾਡਲ ਦੀ ਗੱਲ ਕਰੀਏ ਤਾਂ 2022 ਮਾਡਲ ਮੋਟਰਸਾਈਕਲ ਆਪਾਂ ਨੂੰ ਮਿਲੂਗਾ। ਚੱਲਿਆ ਬਹੁਤ ਵਧੀਆ ਹੋਇਆ ਸੀ ਇਹ ਤੇ ਮਾਲਕ ਨੇ ਕੁੱਲ 10,913 ਕਿਲੋਮੀਟਰ ਚਲਾਇਆ ਗਾ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਵਧੀਆ ਕੰਡੀਸ਼ਨ ਆਪਾਂ ਨੂੰ ਮਿਲੂਗੀ। ਫਿਰੋਜ਼ਪੁਰ ਮਾਲਕ ਦਾ ਏਰੀਆ ਸੀ, ਫਿਰੋਜ਼ਪੁਰ ਦੇ ਨਾਲ ਹੀ ਇਹਨਾਂ ਦਾ ਪਿੰਡ ਹੈ, ਜਮਾਂ ਹੀ ਨੇੜੇ। ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਮੋਟਰਸਾਈਕਲ ਵੀ ਪਸੰਦ ਆਊਗਾ, ਰੇਟ ਵੀ ਵਧੀਆ ਜੀ। ਤੇ ਮਾਲਕ ਕਹਿੰਦੇ ਨੇ ਐਮਰਜੈਂਸੀ ਕਰਕੇ ਵੇਚਣਾ ਪੈ ਰਿਹਾ ਸੀ, ਪੈਸਿਆਂ ਦੀ ਲੋੜ ਹੈ ਤਾਂ ਕਰਕੇ ਛੇਤੀ ਤੋਂ ਛੇਤੀ ਵੇਚਣਾ ਮਾਲਕ ਨੇ ਕਿਹਾ ਜੀ। ਤੇ ਬਿਲਕੁਲ ਸਾਫ਼ ਪਿਆ ਗਾ ਤੇ ਘਰੇ ਖੜਾ ਹੈਗਾ। 42,000 ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ ਤੇ 42,000 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਇਹ। 42,000 ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਕਿਸੇ ਨੂੰ ਪਸੰਦ ਆਇਆ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਛੇਤੀ ਜਾਓ। ਜੇ ਕਿਸੇ ਨੇ ਖਰੀਦਣਾ ਤਾਂ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਕਰੋ ਗੱਲ ਮਾਲਕ ਨਾਲ ਤੇ ਜਾ ਕੇ ਦੇਖੋ ਜੀ ਤੇ ਖਰੀਦ ਕੇ ਲਿਆਓ ਜੀ। ਤੇ ਹੁਣ ਦੱਸੋ ਜੀ ਮੈਨੂੰ ਚਲਦੀ ਚਲਦੀ ਵੀਡੀਓ 'ਚ ਹੀ ਨਾਲ ਦੀ ਨਾਲ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਤੇ ਵੀਡੀਓ ਖਤਮ ਨਹੀਂ ਹੋਈ ਸੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲ ਜਾਣਗੀਆਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਆਪਣੀ ਵੀਡੀਓ ਹਰ ਰੋਜ਼ ਤੁਸੀਂ ਦੇਖਣਾ ਜੇ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ, ਅਲੱਗ-ਅਲੱਗ ਏਰੀਆ ਚੋਂ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹਰ ਚੀਜ਼ ਦੀ ਆਪਾਂ ਐਡ ਕਰਦੇ ਹਾਂ। ਜੇ ਕਿਸੇ ਨੇ ਐਡ ਕਰਵਾਉਣੀ ਹੈ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਕਰਵਾਉਣੀ ਹੈ ਤਾਂ ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ, 94659 29488। ਵੀਡੀਓ ਬਣਾ ਕੇ ਪੂਰੀ ਦੀ ਪੂਰੀ ਜਾਣਕਾਰੀ ਸਾਰਾ ਕੁਝ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਲਗਾ ਦਾਂਗੇ। ਤੇ ਗੱਲ ਕਰਦੇ ਹਾਂ ਆਪਾਂ ਮੋਟਰਸਾਈਕਲ ਦੀ। 2005 ਮਾਡਲ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਕਿਹਾ ਸਾਰਾ ਓਰੀਜਨਲ ਹੈ।
ਨਾਨਕਸਰ ਏਰੀਆ 'ਚ ਆਪਾਂ ਨੂੰ ਮਿਲੂਗਾ, ਤਹਿਸੀਲ ਜਗਰਾਉਂ ਜੀ। ਕਿਸੇ ਨੇ ਜਾ ਕੇ ਦੇਖਣਾ, ਜਾ ਕੇ ਦੇਖ ਸਕਦੇ ਹੋ। ਮਾਡਲ 5 ਹੈ ਜੀ। ਰੇਟ ਦੀ ਆਪਾਂ ਗੱਲ ਕਰੀਏ ਤਾਂ 25,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਇਹ ਡਿਮਾਂਡ ਇਹਨਾਂ ਨੇ ਆਖੀ ਹੈ, ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ। ਬਾਕੀ ਤੁਸੀਂ ਮੋਟਰਸਾਈਕਲ ਦੀਆਂ ਫੋਟੋਆਂ ਚੈੱਕ ਕਰ ਹੀ ਰਹੇ ਹੋ ਜੀ। ਜੇ ਕਿਸੇ ਨੂੰ ਪਸੰਦ ਆਇਆ ਇਹ ਤਾਂ ਜਾ ਕੇ ਦੇਖ ਸਕਦੇ ਹੋ। ਮਾਲਕ ਕਹਿੰਦੇ ਨੇ ਇੰਜਣ ਪੂਰਾ ਵਧੀਆ ਪਿਆ, ਕੰਮ ਕੁੰਮ ਸਾਰਾ ਕਰਵਾ ਰੱਖਿਆ। ਬਾਕੀ ਤੁਹਾਨੂੰ ਸਾਰਾ ਕੁਝ ਆਪਾਂ ਦੱਸ ਹੀ ਰਹੇ ਹਾਂ ਜੀ। ਜਾਣਕਾਰੀ ਤੁਹਾਨੂੰ ਮੈਂ ਸਾਰੀ ਟੋਟਲ ਦੇ ਹੀ ਦਿੱਤੀ। ਜਗਰਾਉਂ ਲਾਗੇ ਨਾਨਕਸਰ ਪਿੰਡ ਘਰੇ ਮੋਟਰਸਾਈਕਲ ਤੁਹਾਨੂੰ ਮਿਲ ਜੂਗਾ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ। ਗੱਲ ਕਰਨੀ ਹੈ ਕਰੋ ਤੁਸੀਂ ਆਪ ਹੀ। ਗੱਲ ਕਰਦੇ ਹਾਂ ਜੀ, ਆਪਾਂ ਇੱਕ ਗੱਡੀ ਲੈ ਕੇ ਪਹੁੰਚੇ ਹਾਂ। ਜਿਹੜੀ ਗੱਡੀ ਹੈ ਜੀ ਇਹ 2000 ਪੂਰੀ ਮਾਡਲ ਆਪਾਂ ਨੂੰ ਮਿਲੂਗੀ। 26/5/2026 ਤੱਕ ਆਪਾਂ ਨੂੰ ਪਾਸਿੰਗ ਮਿਲ ਜੂਗੀ। 26 ਤਰੀਕ ਪੰਜਵਾਂ ਮਹੀਨਾ 2026 ਤੱਕ। ਧੂਰੀ ਮਾਲਕ ਦਾ ਏਰੀਆ ਸੀ। 58,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਸੈਕਿੰਡ ਓਨਰ ਗੱਡੀ ਹੈ, ਦੂਜੇ ਨਾਮ ਹੈ ਸੀ। ਕੰਡੀਸ਼ਨ ਵਧੀਆ, ਕਮੀ ਪੇਸ਼ੀ ਕੋਈ ਨਹੀਂ। ਗੱਡੀ ਦਾ ਰੰਗ ਵਧੀਆ ਜੀ, ਚਲਾਉਣ 'ਚ ਗੱਡੀ ਵਧੀਆ, ਕਮੀ ਪੇਸ਼ੀ ਕੋਈ ਨਹੀਂ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਕਰੋ ਗੱਲਬਾਤ ਆਪ ਹੀ। ਤੇ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਜੀ ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਅਗਲੀ ਵੀਡੀਓ 'ਚ ਤੁਸੀਂ ਐਡ ਕਰਵਾਉਣੀ ਹੈ ਕਿਸੇ ਵੀ ਤਰ੍ਹਾਂ ਦੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਲਗਾ ਦਾਂਗੇ ਜੀ। ਤੇ ਵੀਡੀਓ ਪਸੰਦ ਆਈ ਹੈ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ।